ਹੈਲੋ ਜੀ, SAT SHREE AKAL JI ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀਆਂ ਕਲਾ 'ਚ ਹੋਵੋਗੇ। ਲਓ ਜੀ, ਅੱਜ ਬੱਚਿਆਂ ਦੀ ਡਿਮਾਂਡ ਤੇ ਬਣ ਰਿਹਾ pasta, red sauce pasta. Red sauce ਮੈਂ ਮੰਗਵਾ ਲਈ ਆ ਤੇ ਉਹਦੇ ਨਾਲ ਬਣਾਵਾਂਗੇ। ਰੈੱਡ ਸੌਸ ਆਪਾਂ ਘਰੇ ਵੀ ਬਣਾ ਸਕਦੇ ਆ, ਘਰੇ ਵੀ ਰੈੱਡ ਸੌਸ ਤਿਆਰ ਕਰਕੇ ਪਾਸਤਾ ਬਣ ਜਾਂਦਾ। ਉਹ ਮੈਂ ਫਿਰ ਕਿਸ ਦਿਨ ਬਣਾਉਂਗੀ, ਕਿਉਂਕਿ ਅੱਜ ਮੈਂ ਹੁਣ ਪਾਸਤਾ ਸੌਸ ਮੇਰੇ ਕੋਲੇ ਹੈਗੀ ਆ ਤੇ ਅੱਜ ਮੈਂ ਪਾਸਤਾ ਸੌਸ ਦੇ ਨਾਲ ਹੀ ਬਣਾਉਂਗੀ, ਠੀਕ ਆ। ਤੇ ਆਪਾਂ ਉਹ ਦੂਜਾ ਤਰੀਕਾ ਕਿਵੇਂ ਮੈਂ ਬਣਾਉਣੀ ਆ, ਉਹ ਵੀ ਮੈਂ ਤੁਹਾਨੂੰ ਦੱਸ ਦੂੰਗੀ, ਠੀਕ ਆ। ਤੇ ਹੁਣ ਆਪਾਂ ਈਜ਼ੀ ਤਰੀਕੇ ਨਾਲ ਬਣਾਉਂਦੇ ਆ। ਸੌਸ ਹੈਗੀ ਆ, ਬਸ ਪੰਜਾਂ ਮਿੰਟਾਂ ਦਾ ਕੰਮ ਆ, ਬਣਾਤਾ। ਕਿਉਂਕਿ ਬੱਚੇ ਨਾ ਕਈ ਦਿਨਾਂ ਦੇ ਰੌਲਾ ਪਾਉਂਦੇ ਸੀ, ਤੁਸੀਂ ਮੇਰੇ ਪਿਛਲੇ ਵੀਡੀਓ 'ਚ ਵੀ ਦੇਖਿਆ ਹੋਣਾ, ਬੱਚੇ ਕਹਿ ਰਹੇ ਸੀ ਅਸੀਂ ਪਾਸਤਾ ਖਾਣਾ, ਤੇ ਪਾਸਤਾ ਵੀ ਲਿਆਂਦਾ ਪਿਆ ਵਾ, ਕਿੰਨੇ ਹੀ ਦਿਨ ਹੋ ਗਏ, ਤੇ ਬਸ ਕੁਛ ਨਾ ਕੁਛ ਹੋਰ ਬਣਦਾ ਗਿਆ, ਬੱਚਿਆਂ ਨੂੰ ਪਾਸਤਾ ਬਣਾਉਣ ਦਾ ਹੋਇਆ ਹੀ ਨਹੀਂ ਹੈਗਾ। ਤੇ ਅੱਜ ਮੈਂ ਬਣਾਉਣ ਲੱਗੀ ਆ। ਅੱਜ ਵੈਸੇ ਵੀ ਬੱਚੇ ਘਰੇ ਆ, ਛੁੱਟੀ ਸੀਗੀ, ਸਾਰੇ ਬੱਚੇ ਘਰੇ ਆ, ਤੇ ਕਿਉਂਕਿ ਕੱਲ ਨੂੰ ਇਹਨਾਂ ਦਾ ਪੇਪਰ ਆ, ਤੇ ਅੱਜ ਬਸ ਹੁਣ ਪੜ੍ਹਦੇ ਆ ਬੈਠੇ, ਪੜ੍ਹਨ ਲੱਗ ਜਾਂਦੇ ਆ, ਕਦੇ ਉੱਠ ਕੇ ਖੇਡਣ ਲੱਗ ਜਾਂਦੇ ਆ, ਹਨਾ। ਤੇ ਬਸ ਇਹੀ ਆ। ਤੇ ਮੌਸਮ ਵੀ ਕਾਫੀ ਠੰਡਾ ਹੋਇਆ ਪਿਆ ਹਨਾ, ਕਾਫੀ ਜ਼ਿਆਦਾ ਠੰਡ ਹੋ ਗਈ ਆ ਦੁਬਾਰਾ। ਅੱਜ ਤਾਂ ਦੁਬਾਰਾ ਬਹੁਤ ਜ਼ਿਆਦਾ ਠੰਡ ਲੱਗਦੀ ਆ, ਇੱਦਾਂ ਦਿਲ ਕਰਦਾ ਵੀ ਬੂਟ ਜਰਾਬਾਂ ਪਾ ਲਓ। ਕਾਫੀ ਜ਼ਿਆਦਾ ਠੰਡ, ਉਹੀ ਪਹਿਲਾਂ ਵਾਲੀ ਠੰਡ ਹੋ ਗਈ ਜਿਵੇਂ ਪਿਛਲੇ ਮਹੀਨੇ ਪਈ ਆ। ਤੇ ਹੁਣ ਮੈਂ ਕਰਨ ਲੱਗੀ ਆ ਪਾਸਤਾ ਤਿਆਰ। ਆਜੋ ਦੇਖ ਲਓ ਕਿਵੇਂ ਕਿਵੇਂ ਬਣਾਉਣੀ ਆ ਮੈਂ। ਤੁਸੀਂ ਵੀ ਬਣਾਉਂਦੇ ਰਹੇ ਰਹਿੰਦੇ ਹੋਵੋਗੇ ਘਰਾਂ 'ਚ, ਦੇਖ ਕੇ ਦੱਸਿਓ ਵੀ ਮੇਰਾ ਤਰੀਕਾ ਸਹੀ ਆ ਬਣਾਉਣ ਦਾ ਪਾਸਤਾ। ਮੈਂ ਵੈਸੇ ਇਦਾਂ ਹੀ ਬਣਾਉਣੀ ਆ, ਠੀਕ ਆ ਜੀ। ਆਜੋ ਮੇਰੇ ਨਾਲ ਨਾਲ।
ਲਓ ਜੀ, ਬੱਚਿਆਂ ਨੇ ਡਿਮਾਂਡ ਵੀ ਪੂਰੀ ਕਰਤੀ। ਬਹੁਤ ਟਾਈਮ ਹੋ ਗਿਆ ਪਾਸਤਾ ਪਾਸਤਾ ਕਰਦਿਆਂ ਨੂੰ, ਤੇ ਮੈਂ ਕਿਹਾ ਚੱਲ ਬਣਾ ਦਿੰਨੀ ਆ ਤੁਹਾਨੂੰ ਪਾਸਤਾ ਵੀ। ਲੈ ਕੇ ਤਾਂ ਰੱਖਿਆ ਪਿਆ ਸੀ, ਬਸ ਮੇਰਾ ਨਾ ਮੇਰਾ ਮਨ ਵੀ ਨਹੀਂ ਕਰਦਾ ਹੁੰਦਾ ਇਹਨਾਂ ਨੂੰ ਇਦਾਂ ਦੀਆਂ ਚੀਜ਼ਾਂ ਦੇਣ ਨੂੰ, ਮੈਗੀ ਪਾਸਤਾ, ਪਰ ਨਹੀਂ ਮੰਨਦੇ ਹੈਗੇ ਬੱਚੇ। ਪ੍ਰੋਬਲਮ ਪਤਾ ਕੀ ਹੈ, ਜਿਵੇਂ ਹੁਣ ਇੱਕ ਇੱਕ ਬੱਚੇ ਨੇ ਆਪਣੇ ਘਰ ਖਾਧਾ ਨਹੀਂ, ਕੋਈ ਫਰੈਂਡ ਨੇ ਉਹਨੇ ਦੱਸਤਾ ਕਿ ਅਸੀਂ ਨਾ ਅੱਜ ਪਾਸਤਾ ਖਾਇਆ ਸੀ, ਮੈਨੇ ਮੈਂ ਇਹ ਖਾਧਾ ਸੀ ਮੈਂ ਉਹ, ਫਿਰ ਨਾ ਬੱਚੇ ਨੂੰ ਹੁੰਦਾ ਕਿ ਮੰਮਾ ਮੇਰੀ ਫਰੈਂਡ ਵੀ ਦੀ ਮੰਮਾ ਵੀ ਤਾਂ ਬਣਾ ਕੇ ਦਿੰਦੀ ਆ, ਤੁਸੀਂ ਵੀ ਮੈਨੂੰ ਬਣਾ ਕੇ ਦਿਓ, ਇਹ ਹੋ ਜਾਂਦਾ ਹਨਾ। ਤੇ ਫਿਰ ਬੱਚੇ ਨੂੰ ਲੱਗਦਾ ਵੀ ਪਤਾ ਨਹੀਂ ਸਾਡੀਆਂ ਮਦਰਸ ਹਨਾ ਵਧੀਆ ਨਹੀਂ ਹੈਗੀਆਂ, ਤੇ ਜਿਹੜੀਆਂ ਸਾਨੂੰ ਮਤਲਬ ਇੱਦਾਂ ਦੀਆਂ ਚੀਜ਼ਾਂ ਨਹੀਂ ਦਿੰਦੀਆਂ, ਤੇ ਸਾਰੇ ਬੱਚਿਆਂ ਦੀਆਂ ਮਦਰਸ ਦੇ ਹੀ ਰਹੀਆਂ ਨੇ, ਤੁਸੀਂ ਕਿਉਂ ਨਹੀਂ ਦਿੰਦੇ, ਸੌ ਕੁਐਸਚਨ ਕਰਦੇ ਆ ਹਨਾ। ਤੇ ਮੇਰਾ ਪਤਾ ਨਹੀਂ ਕਿਉਂ, ਮੈਂ ਰਾਤ ਵੀ ਨਾ ਉਹਨਾਂ ਨੂੰ ਇੱਕ ਵੀਡੀਓ ਕੱਢ ਕੇ ਦਿਖਾ ਰਹੀ ਸੀਗੀ। ਮੈਂ ਕਿਹਾ ਦੇਖੋ, ਮੈਗੀ ਦੀ ਵੀਡੀਓ ਸੀ ਉਹ, ਮੈਂ ਕਿਹਾ ਦੇਖੋ ਕਿੰਨੇ ਉਹਨੇ ਉਹਦੇ ਵਿੱਚ ਜੀ ਆ ਜਿਹੜੇ ਪਣਪੇ ਪਏ ਆ, ਜਿਹੜਾ ਉਹਨਾਂ ਦੇ ਗੋਲ ਗੋਲ ਸਰਕਲ ਬਣਿਆ ਹੁੰਦਾ ਵਾ ਮੈਗੀ ਦਾ, ਬਿਲਕੁਲ ਉਹ ਹੁੰਦਾ ਨਾ ਇੱਕ ਮਤਲਬ ਪੂਰਾ ਹੀ ਉਹ ਬਣਿਆ ਪਿਆ ਹੁੰਦਾ ਵਾ, ਉਹਨਾਂ ਨੇ ਬਣਾ ਕੇ ਰੱਖਿਆ ਹੁੰਦਾ ਇੱਕ ਪਾਊਚ ਜਾਂ ਜਿਵੇਂ, ਤੇ ਉਹਦੇ ਉਹ ਦੇਖੋ ਤੁਸੀਂ ਵੀ ਉਹਦੇ ਵਿੱਚ ਨਾ ਕੀ ਪਤਾ ਉਹ ਕਦੋਂ ਦਾ ਉਹਨਾਂ ਨੇ ਪੈਕ ਕੀਤਾ ਹੁੰਦਾ, ਚਾਹੇ ਉਹਦੇ ਐਕਸਪਾਇਰੀ ਡੇਟ ਵਗੈਰਾ ਸਾਰਾ ਕੁਝ ਹੁੰਦਾ ਵਾ, ਪਰ ਫਿਰ ਵੀ ਉਹ ਖਾਣ ਵਾਲੀ ਚੀਜ਼ ਆ, ਮੈਦੇ ਵਗੈਰਾ ਨਾਲ ਬਣੀ ਹੋਈ ਆ, ਉਹਦੇ ਵਿੱਚ ਕਿਤੇ ਨਾ ਕਿਤੇ ਜੀ ਤਾਂ ਕੋਈ ਬਣੂਗਾ ਹੀ ਨਾ, ਪਣਪੂਗਾ ਹੀ ਨਾ। ਤੇ ਮੈਂ ਇਹਨਾਂ ਨੂੰ ਦਿਖਾ ਰਹੀ ਸੀ, ਤੇ ਕਹਿੰਦੇ ਚਲੋ ਕੋਈ ਨਾ, ਤੁਸੀਂ ਸਾਨੂੰ ਮੈਗੀ ਨਾ ਬਣਾ ਕੇ ਦਿਆ ਕਰੋ, ਮੈਗੀ ਸਾਨੂੰ ਉੱਦਾਂ ਬਣਾ ਦਿਆ ਕਰੋ ਜਿਵੇਂ ਤੁਸੀਂ ਸੇਵੀਆਂ ਦੀ ਮੈਗੀ ਬਣਾਈ ਸੀ, ਸੇਵੀਆਂ ਦੀ। ਚਲੋ ਮੈਗੀ ਮਸਾਲਾ ਲਿਆ ਕੇ ਹੁਣ ਤੋਂ ਉਹ ਤਾਂ ਇਹ ਮੰਨ ਗਏ ਵੀ ਹਾਂ ਸਾਨੂੰ ਸੇਵੀਆਂ ਦੀ ਮੈਗੀ ਬਣਾ ਦਿਆ ਕਰੋ, ਸਾਨੂੰ ਉਹ ਮੈਗੀ ਨਾ ਬਣਾਇਆ ਕਰੋ। ਪਰ ਫਿਰ ਵੀ ਪਤਾ ਕੀ, ਬੱਚੇ ਆ, ਜਿੱਦ ਕਰਦੇ ਆ, ਪ੍ਰੋਬਲਮ ਇੱਥੇ ਆ ਜਾਂਦੀ ਆ। ਤੇ ਚਲੋ ਫਿਰ ਮੈਂ ਬਣਾਉਣਾ ਸ਼ੁਰੂ ਕਰਤਾ ਸੀ। ਮੈਂ ਪਤੀਲੇ ਦੇ ਵਿੱਚ ਗਰਮ ਪਾਣੀ ਕਰਕੇ ਵਿੱਚ ਉਹਦੇ ਥੋੜ੍ਹਾ ਜਿਹਾ ਆਇਲ ਪਾ ਲਿਆ ਸੀ ਤਾਂ ਕਿ ਉਹ ਚਿਪਕੇ ਨਾ, ਠੀਕ ਹੈ, ਕੱਲਾ ਕੱਲਾ ਰਵੇ। ਤੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਲਿਆ ਸੀ ਹਲਕਾ ਜਿਹਾ, ਤੇ ਵਿੱਚ ਪਾਤਾ ਸੀ ਮੈਂ ਸਾਰਾ ਗਰਮ ਪਾਣੀ ਹੋਣ ਤੇ ਪਾਸਤਾ ਪਾਤਾ ਸੀ। ਹੁਣ ਥੋੜ੍ਹਾ ਜਿਹਾ ਉਬਲ ਜੂਗਾ ਤੇ ਬਣ ਜੂਗਾ ਥੋੜ੍ਹਾ ਜਿਹਾ, ਹਨਾ। ਪਤਾ ਜਿਵੇਂ ਆਪਾਂ ਹੱਥ 'ਚ ਲਵਾਂਗੇ ਤਾਂ ਉਹ ਇੱਦਾਂ ਫਿਸਣ ਜੇ ਲੱਗ ਜੂਗਾ, ਹਨਾ, ਤੇ ਟੁੱਟਣ ਜੇ ਲੱਗ ਜੂਗਾ, ਉਹ ਹਿਸਾਬ ਪਤਾ ਲੱਗ ਜਾਂਦਾ ਵੀ ਬਣ ਗਿਆ, ਕੁੱਕ ਹੋ ਗਿਆ। ਤੇ ਓਨੇ ਟਾਈਮ ਨੂੰ ਇੱਧਰ ਉਹ ਕੁੱਕ ਹੋ ਰਿਹਾ ਵਾ, ਮਤਲਬ ਹੋ ਰਿਹਾ ਵਾ, ਉਬਲ ਰਿਹਾ ਵਾ। ਤੇ ਦੂਸਰੀ ਸਾਈਡ ਮੈਂ ਕੜਾਹੀ ਰੱਖ ਲਈ, ਉਹਦੇ ਵਿੱਚ ਲਗਾਉਂਗੀ ਤੜਕਾ। ਤੜਕਾ ਬਸ ਮੈਂ ਲਗਾਇਆ ਵਾ ਪਿਆਜ਼ ਦਾ, ਕਿਉਂਕਿ ਨਾ ਤਾਂ ਇਹਨਾਂ ਨੇ ਅਦਰਕ ਖਾਣਾ ਹੁੰਦਾ ਨਾ ਲਸਣ। ਹੈਲਦੀ ਚੀਜ਼ਾਂ ਤਾਂ ਬੱਚਿਆਂ ਨੇ ਖਾਣੀਆਂ ਹੀ ਨਹੀਂ, ਜਿੰਨਾ ਮਰਜ਼ੀ ਕਹਿ ਲਓ, ਹਨਾ। ਫਿਰ ਕਹਿਣਗੇ ਸਾਨੂੰ ਲਸਣ ਦੀ ਸਮੈਲ ਆਉਂਦੀ ਆ, ਦਾਲ ਸਬਜ਼ੀ ਦੇ ਵਿੱਚੋਂ ਵੀ ਇੱਦਾਂ ਕਹਿਣਗੇ ਸਾਨੂੰ ਲਸਣ ਦੀ ਸਮੈਲ ਆਉਂਦੀ ਆ, ਹਨਾ, ਇੱਦਾਂ ਲੱਗ ਜਾਂਦੇ ਆ ਕਰਨ। ਤੇ ਹੁਣ ਜੇ ਕੁੱਟ ਕੇ ਆਪਾਂ ਪਹਿਲਾਂ ਉਹਨਾਂ ਨੂੰ ਚੰਗੀ ਤਰ੍ਹਾਂ ਤੜਕ ਕੇ ਪਾ ਲੈਂਦੇ ਆ ਲਸਣ ਨੂੰ, ਤੇ ਭੁੰਨ ਕੇ ਪਾ ਲੈਂਦੇ ਆ ਪਹਿਲਾਂ, ਤੇ ਫਿਰ ਕਾਹਦੀ ਹਨਾ ਰਹਿ ਜਾਂਦੀ ਆ। ਪਤਾ ਨਹੀਂ ਇਹਨਾਂ ਨੂੰ ਤਾਂ ਪਤਾ ਨਹੀਂ ਇਹਨਾਂ ਦੇ ਨੱਕ ਕਿੱਦਾਂ ਦੇ ਅੱਜ ਕੱਲ੍ਹ ਦੇ ਬੱਚਿਆਂ ਦੇ, ਵੀ ਇਹਨਾਂ ਨੂੰ ਫਿਰ ਵੀ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ ਲਸਣ ਪਾਇਆ ਹੋਇਆ, ਇਹ 'ਚ ਅਦਰਕ ਪਾਇਆ ਹੋਇਆ, ਹਨਾ। ਤੇ ਇਹਨਾਂ ਚੀਜ਼ਾਂ ਨਾਲ ਹੀ ਸਵਾਦ ਬਣਦੀ ਹੈ ਚੀਜ਼, ਬਟ ਤੇ ਹੈਲਦੀ ਵੀ ਦੇਖੋ ਕਿੰਨੇ ਆ, ਹਨਾ, ਅਦਰਕ ਲਸਣ। ਤੇ ਬਸ ਇਹਨਾਂ ਨੂੰ ਨਾ ਹੋਵੇ, ਇਹ ਪ੍ਰੋਬਲਮ ਆ। ਤੇ ਚਲੋ ਮੈਂ ਨਹੀਂ ਪਾਇਆ ਸੀਗਾ, ਮੈਂ ਕਿਹਾ ਚੱਲ ਤੁਸੀਂ ਖੁਸ਼ ਹੋਣੇ ਚਾਹੀਦੇ ਹੋ, ਤੁਹਾਨੂੰ ਅੱਜ ਨਹੀਂ ਪਾ ਕੇ ਦਿੰਦੇ। ਵੈਸੇ ਹੁਣ ਮੈਂ ਦਾਲਾਂ ਦੂਲਾਂ ਦੇ ਵਿੱਚ ਤਾਂ ਹੁਣ ਪਹਿਲਾਂ ਹੀ ਉਹਨਾਂ ਨੂੰ ਪੇਸਟ ਬਣਾ ਕੇ ਨਾ ਪਾ ਦਿੰਦੇ ਹਾਂ ਆਪਾਂ ਵੀ, ਫਿਰ ਆਪ ਹੀ ਖਾਂਦੇ ਆ। ਤੇ ਇੱਥੇ ਮੈਂ ਹੁਣ ਪਿਆਜ਼ ਭੁੰਨ ਲੂੰਗੀ, ਆਇਲ ਪਾ ਲਿਆ ਸੀ, ਵਿੱਚ ਪਿਆਜ਼ ਪਾ ਲੂੰਗੀ, ਉਹ ਭੁੰਨ ਲੂੰਗੀ, ਫਿਰ ਟਮਾਟਰ ਵਗੈਰਾ ਪਾ ਲੂੰਗੀ। ਇੱਧਰ ਨਾਲ ਨਾਲ ਚੈੱਕ ਕਰਦੇ ਰਵਾਂਗੇ ਤੇ ਹਿਲਾਉਂਦੇ ਰਵਾਂਗੇ ਤਾਂ ਕਿ ਨੀਚੇ ਲੱਗ ਨਾ ਜਾਣ ਇਹ, ਹਨਾ। ਤੇ ਇਹ ਦੇਖਿਓ ਮੈਂ ਹੁਣ ਤੁਹਾਨੂੰ ਦਿਖਾਉਂਗੀ, ਕੁੱਕ ਹੋ ਚੁੱਕੇ ਆ ਇਹ। ਆ ਦੇਖੋ ਇਹ ਫਿਸਣ ਲੱਗ ਗਈ, ਜਦੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਦਾਂ ਦੱਬਦੇ ਆ ਤੇ ਟੁੱਟਣ ਵੀ ਲੱਗ ਗਈ, ਮਤਲਬ ਕਿ ਇਹ ਨਾਈਨਟੀ ਪਰਸੈਂਟ ਕੁੱਕ ਹੋ ਗਈ। ਜਿਹੜੇ ਦਸ ਪਰਸੈਂਟ ਆ ਉਹ ਆਪਾਂ ਮਸਾਲੇ ਦੇ ਵਿੱਚ ਕੁੱਕ ਕਰ ਲਾਂਗੇ, ਚੰਗੀ ਤਰ੍ਹਾਂ ਬਣ ਕੇ ਰੈਡੀ ਹੋ ਜਾਊਗਾ। ਜੇ ਆਪਾਂ ਹੁਣ ਇੱਥੇ ਹੀ ਸਾਰਾ ਕੁੱਕ ਕਰ ਲਿਆ ਤਾਂ ਫਿਰ ਮਤਲਬ ਫਿਰ ਉਹਦੇ ਵਿੱਚ ਔਖਾ ਹੋ ਜਾਂਦਾ, ਹਨਾ, ਮਸਾਲੇ ਦੇ ਵਿੱਚ ਫਿਰ ਟੁੱਟਣ ਜਿਹੇ ਲੱਗ ਜਾਂਦੇ ਆ ਇਹ। ਤੇ ਇਸ ਲਈ ਫਿਰ ਹੁਣ ਮੈਂ ਇਹਨਾਂ ਨੂੰ ਛਾਣ ਲੂੰਗੀ ਛਾਣਨੀ ਦੇ ਨਾਲ। ਮੈਨੂੰ ਲੱਗਦਾ ਹੋਊਗਾ ਇੱਥੇ ਥੋੜ੍ਹੀ ਜਿਹੀ ਕਸਰ ਹੈਗੀ ਸੀ, ਤਾਂ ਹੀ ਮੈਂ ਇਹਨਾਂ ਨੂੰ ਰੱਖਿਆ ਹੋਇਆ ਵਾ, ਹਨਾ।
ਤੇ ਹੁਣ ਦੇਖੋ ਕਰਤਾ ਬੰਦ। ਇਹ ਮੈਂ ਛਾਨਣੀ ਲੈ ਲਈ ਆ, ਇਹਦੇ ਵਿੱਚ ਮੈਂ ਬਿਲਕੁਲ ਹੀ ਇਹਨੂੰ ਇਦਾਂ ਕਰਕੇ ਛਾਣ ਲੂੰਗੀ। ਤੇ ਹਸਬੈਂਡ ਵੀ ਆ ਗਏ ਸੀਗੇ ਤੇ ਇਹ ਵੀ ਹੁਣ ਲੰਚ ਕਰਨਗੇ। ਤੇ ਹੁਣ ਮੈਂ ਦੇਖਦੀ ਹਾਂ ਜਿੰਨਾ ਕੁ ਪਾਸਤਾ ਹੋਊਗਾ ਹਿਸਾਬ ਨਾਲ, ਜੇ ਸਾਰਿਆਂ ਨੂੰ ਖਾ ਲਿਆ ਸਾਰਿਆਂ ਨੇ ਥੋੜਾ ਥੋੜਾ ਤਾਂ ਠੀਕ ਆ, ਨਹੀਂ ਫਿਰ ਨਾਲ ਰੋਟੀ ਬਣਾਉਂਗੀ। ਇਦਾਂ ਮਤਲਬ ਕਿ ਦੇਖਣਾ ਵੀ ਪੈਂਦਾ ਹਨਾ, ਫੈਮਿਲੀ ਆ ਜੁਆਇੰਟ ਤੇ ਇੰਨੇ ਕੁ ਨਾਲ ਸਰਦਾ ਵੀ ਨਹੀਂ। ਹੁਣ ਇਹ ਚਾਹੇ ਮੈਂ ਇੱਕ ਪੈਕੇਟ ਪੂਰਾ ਪਾ ਲਿਆ ਸੀਗਾ, ਇਹਦੇ ਵਿੱਚ ਪੂਰਾ ਪੈਕੇਟ ਪਾਇਆ ਸੀ ਤਾਂ ਕਿ ਵੀ ਸਾਰਿਆਂ ਦਾ ਸਾਡਾ ਚੰਗੀ ਤਰ੍ਹਾਂ ਸਰ ਜਵੇ। ਤੇ ਮੈਂ ਟਮਾਟਰ ਵੀ ਭੁੰਨ ਲਏ ਆ, ਦੋ ਤਿੰਨ ਟਮਾਟਰ ਪਾ ਕੇ ਭੁੰਨ ਲਏ, ਪਿਆਜ਼ ਪਾ ਕੇ ਭੁੰਨ ਲਿਆ, ਠੀਕ ਆ। ਬਾਕੀ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਲੂਣ ਮਿਰਚ, ਨਮਕ ਪਾਤਾ। ਨਮਕ ਦੇਖ ਕੇ ਪਾਉਣਾ ਕਿਉਂਕਿ ਆਪਾਂ ਪਾਸਤੇ ਵਿੱਚ ਵੀ ਪਾਇਆ ਹੋਇਆ ਵਾ, ਉਬਾਲਣ ਵੇਲੇ ਵੀ ਪਾਇਆ ਸੀ, ਵੈਸੇ ਤਾਂ ਉਹ ਥੋੜਾ ਜਿਹਾ ਹੀ ਪਾਇਆ ਸੀ ਪਾਸਤੇ ਦੇ ਜੋਗਾ ਹੀ, ਤੇ ਥੋੜਾ ਜਿਹਾ ਹੁਣ ਆਪਾਂ ਇਹਦੇ ਵਿੱਚ ਪਾ ਲਿਆ। ਤੇ ਇੱਕ ਮੈਂ ਇਹਨੂੰ ਥੋੜਾ ਜਿਹਾ ਕਰੀਮੀ ਟੈਕਸਚਰ ਦੇਣ ਲਈ ਵੀ ਥੋੜਾ ਜਿਹਾ ਕਰੀਮੀ ਜਿਹਾ ਬਣੇ, ਕਿਉਂਕਿ ਮੋਜ਼ਰੇਲਾ ਚੀਜ਼ ਤਾਂ ਮੈਂ ਪਾਈ ਨਹੀਂ ਸੀ, ਜਾਂ ਤਾਂ ਫਿਰ ਮੋਜ਼ਰੇਲਾ ਚੀਜ਼ ਪਾਓ, ਉਹਦੇ ਨਾਲ ਕਰੀਮੀ ਟੈਕਸਚਰ ਆਉਂਦਾ ਵਾ। ਤੇ ਫਿਰ ਮੈਂ ਕੀ ਕੀਤਾ, ਦੁੱਧ ਦੀ ਮਲਾਈ ਲਈ, ਉਹਦੇ ਵਿੱਚ ਮਤਲਬ ਉਹ ਨਾ ਫਰਿੱਜ ਦੇ ਵਿੱਚ ਪਈ ਪਈ ਨਾ ਜੰਮੀ ਜਿਹੀ ਪਈ ਸੀਗੀ, ਰਾਤ ਦੀ ਮਲਾਈ ਸੀ, ਰਾਤ ਲਗਾ ਲਾਹੀ ਸੀ ਜਿਹੜੀ ਦੁੱਧ ਤੋਂ। ਤੇ ਉਹਦੇ ਵਿੱਚ ਮੈਂ ਥੋੜਾ ਜਿਹਾ ਦੁੱਧ ਪਾ ਲਿਆ। ਦੁੱਧ ਪਾ ਕੇ ਉਹਦਾ ਥੋੜਾ ਜਿਹਾ ਪੇਸਟ ਜਿਹਾ ਇਦਾਂ ਕਰਕੇ ਨਾ ਘੋਲ ਕੇ ਜੇ ਪੇਸਟ ਜਿਹਾ ਬਣਾ ਲੂੰਗੀ ਤੇ ਫਿਰ ਇਹ ਉਹਦੇ ਵਿੱਚ ਮੈਂ ਐਡ ਕਰ ਦੂੰਗੀ। ਤੇ ਇਹਦੇ ਨਾਲ ਬਹੁਤ ਸੋਹਣਾ ਕਰੀਮੀ ਟੈਕਸਚਰ ਆਇਆ ਸੀ, ਮਤਲਬ ਸਵਾਦ ਤਾਂ ਇੰਨਾ ਬਣਿਆ ਸੀ ਨਾ, ਪਤਾ ਨਹੀਂ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਵੀ ਸਵਾਦ ਆ ਵੀ ਬੱਚੇ ਵੀ ਹਨਾ ਆਪਦੀ ਜਗ੍ਹਾ ਠੀਕ ਆ ਜੇ ਆਪਾਂ ਹੁਣ ਸੋਚੀਏ ਤਾਂ। ਤੇ ਥੋੜਾ ਥੋੜਾ, ਕਿਉਂਕਿ ਥੋੜਾ ਥੋੜਾ ਅਸੀਂ ਵੀ ਨਾਲ ਲੈ ਲਿਆ ਹੀ ਸੀਗਾ ਹਨਾ, ਜਦੋਂ ਆਪਣੇ ਘਰ ਚੀਜ਼ ਬਣਦੀ ਆ ਤਾਂ ਫਿਰ ਖਾਈ ਜਾਂਦੀ ਆ। ਤੇ ਇਹਦੇ ਵਿੱਚ ਮੈਂ ਪਾਤਾ, ਹੁਣ ਇਹ ਇਹਦਾ ਕਰੀਮੀ ਜਿਹਾ ਟੈਕਸਚਰ ਆ ਜਾਊਗਾ ਬਹੁਤ ਵਧੀਆ। ਤੇ ਬਾਕੀ ਇਹਦੇ ਵਿੱਚ ਨੂਣ ਮਿਰਚ ਮਸਾਲਾ ਪਾ ਦਿਓ, ਹਲਦੀ ਪਾਤੀ ਆ, ਧਨੀਆ ਪਾਊਡਰ ਪਾਤਾ ਤੇ ਲਾਲ ਮਿਰਚ ਪਾਤੀ ਆ ਥੋੜੀ ਜੀ, ਤੇ ਰੰਗ ਵਾਲੀ ਕਸ਼ਮੀਰੀ ਲਾਲ ਮਿਰਚ ਉਹ ਪਾਤੀ ਆ ਤਾਂ ਕਿ ਸੋਹਣਾ ਜਿਹਾ ਰੰਗ ਆ ਜਾਵੇ ਇਹਦੇ ਵਿੱਚ। ਬਾਕੀ ਮੇਰੇ ਕੋਲ ਸੀਗੀ ਪਾਸਤਾ ਸੌਸ, ਤੇ ਪਾਸਤਾ ਸੌਸ ਮੈਂ ਪਾਤੀ ਸੀ ਚਾਰ ਪੰਜ ਚਮਚ, ਚਾਰ ਕੁ ਚਮਚ ਤਾਂ ਪਾ ਹੀ ਦਿੱਤੇ ਸੀ, ਕਿਉਂਕਿ ਅਕੋਰਡਿੰਗ ਟੂ ਪਾਸਤਾ, ਪਾਸਤਾ ਵੀ ਕਾਫੀ ਸੀਗਾ, ਉਹਦੇ ਅਕੋਰਡਿੰਗ ਇੰਨੀ ਕੁ ਪਾਸਤਾ ਸੌਸ ਪਾਉਣੀ ਬਣਦੀ ਆ। ਤੇ ਹੁਣ ਇਹ ਜਿਹੜਾ ਉਬਲਿਆ ਹੋਇਆ ਸੀ ਇਹਨੂੰ ਹੱਥਾਂ ਦੇ ਨਾਲ ਇਦਾਂ ਨਾ ਕੱਲਾ ਕੱਲਾ ਤਾਂ ਕਿ ਹੋ ਜਾਵੇ, ਤੇ ਫਿਰ ਵੀ ਇਹ ਚਿਪਕੀ ਗਿਆ ਸੀਗਾ, ਤੇ ਇਦਾਂ ਕੱਲਾ ਕੱਲਾ ਚਲੋ ਹੋ ਜਾਵੇ, ਇਹਦਾ ਹੱਥ ਦੇ ਨਾਲ ਥੋੜਾ ਜਿਹਾ ਖਿਲਾਰ ਕੇ ਜੇ ਪਾਤਾ। ਤੇ ਬਸ ਇਸ ਤੋਂ ਬਾਅਦ ਤਾਂ ਪੰਜ ਦੋ ਚਾਰ ਮਿੰਟ ਲਗਵਾਏ ਆ, ਬਸ ਬਣ ਗਿਆ ਸੀਗਾ। ਤੇ ਮਸਾਲਾ ਪੂਰਾ ਐਨ ਰਚ ਮਿਚ ਗਿਆ ਸੀ ਵਿੱਚ।
ਤੇ ਬਹੁਤ ਵਧੀਆ ਮਸਤ ਬਣਿਆ, ਸਵਾਦ ਬਹੁਤ ਬਣਿਆ ਵਾ। ਦੇਖੋ ਕਿੰਨਾ ਵਧੀਆ ਲੱਗ ਰਿਹਾ। ਮੈਂ ਤੁਹਾਨੂੰ ਨਾ ਉਹ ਕਰਕੇ ਕੈਮਰਾ ਸਲੋ ਕਰਕੇ ਦਿਖਾ ਰਹੀ ਹਾਂ ਵੀ ਦੇਖੋ ਕਿੰਨਾ ਵਧੀਆ ਕਰੀਮੀ ਕਰੀਮੀ ਟੈਕਸਚਰ ਆਇਆ, ਬਹੁਤ ਜ਼ਿਆਦਾ ਵਧੀਆ ਬਣਿਆ ਸੀ। ਤੇ ਫਿਰ ਮੈਂ ਪਾਤਾ ਸੀ ਇਹਨਾਂ ਨੂੰ ਪਲੇਟਾਂ ਦੇ ਵਿੱਚ ਸਰਵ ਕਰਤਾ ਸੀ ਥੋੜ੍ਹਾ ਥੋੜ੍ਹਾ ਸਭ ਨੂੰ ਹੀ, ਤਾਂ ਕਿ ਆ ਜਾਵੇ, ਸਾਰੇ ਟੇਸਟ ਕਰ ਲੈਣ। ਬਹੁਤ ਟਾਈਮ ਬਾਅਦ ਪਾਸਤਾ ਬਣਾਇਆ ਸੀ ਮੈਂ, ਤੇ ਕਿਉਂਕਿ ਸਾਡੇ ਇਹੀ ਪਾਸਤਾ ਵਧੀਆ ਲੱਗਦਾ ਵਾ, ਵਾਈਟ ਸੌਸ ਪਾਸਤਾ ਤਾਂ ਕੋਈ ਵੀ ਨਹੀਂ ਖਾਂਦਾ, ਬੱਚੇ ਵੀ ਨਹੀਂ ਖਾਂਦੇ ਹੈਗੇ, ਤੇ ਇਸ ਲਈ ਫਿਰ ਇਹ ਰੈੱਡ ਸੌਸ ਪਾਸਤਾ ਹੀ ਖਾਂਦੇ ਆ। ਤੇ ਇਹ ਬਸ ਬਹੁਤ ਵਧੀਆ, ਮਤਲਬ ਐਨ ਕੁੱਕ ਬਿਲਕੁਲ ਹੋ ਗਿਆ ਸੀਗਾ, ਬਿਲਕੁਲ ਬਣ ਕੇ ਰੈਡੀ ਹੋ ਗਿਆ ਸੀ, ਬਹੁਤ ਟੇਸਟੀ ਬਣਿਆ ਸੀਗਾ। ਠੀਕ ਹੈ ਜੀ। ਤੇ ਲਓ ਜੀ, ਇਹ ਇਹ ਮੇਰਾ ਦੁਪਹਿਰ ਦਾ ਇੱਕ ਕੰਮ ਸੀਗਾ ਜਿਹੜਾ ਇਹ ਹੋ ਗਿਆ ਸੀ। ਤੇ ਉਸ ਤੋਂ ਬਾਅਦ ਫਿਰ ਮੈਂ ਬਣਾਈ ਆਲੂ ਬੜੀ ਦੀ ਸਬਜ਼ੀ। ਆਲੂ ਬੜੀ ਦੀ ਸਬਜ਼ੀ ਮੈਂ ਬਣਾ ਲਈ ਤੇ ਫਿਰ ਮੈਨੂੰ ਕਹਿੰਦੇ ਕੁਛ ਕੁ ਮੈਂਬਰ ਕਹਿੰਦੇ ਅਸੀਂ ਨਹੀਂ ਆਲੂ ਬੜੀ ਖਾਣੀ, ਬੱਚੇ ਵੀ ਨਾਲ ਹੀ ਰੈਡੀ ਹੋ ਗਏ, ਕਹਿੰਦੇ ਨਹੀਂ ਅਸੀਂ ਵੀ ਖਾਣੀ ਨਹੀਂ ਹੈਗੀ ਆਲੂ ਬੜੀ। ਤੇ ਮੈਂ ਕਿਹਾ ਵੀ ਚਲੋ ਫਿਰ ਇੱਦਾਂ ਕਰੋ ਵੀ ਮੇਰੇ ਕੋਲ ਨਾ ਸ਼ਲਗਮ ਪਏ ਆ, ਬਟ ਉਹ ਥੋੜ੍ਹੇ ਆ, ਹੈ ਨਾ, ਤੇ ਫਿਰ ਅਸੀਂ ਇੱਦਾਂ ਕਰ ਲਾਂਗੇ, ਅਸੀਂ ਆਲੂ ਬੜੀ ਖਾ ਲਾਂਗੇ, ਜਿਨ੍ਹਾਂ ਨੇ ਇਹ ਨਹੀਂ ਖਾਣੀ ਉਹ ਸ਼ਲਗਮ ਖਾ ਲੈਣਗੇ, ਹੈ ਨਾ। ਤੇ ਕਿਉਂਕਿ ਹੁਣ ਦੋ ਕਿੱਲੋ ਦੇ ਦੋ ਢਾਈ ਕਿੱਲੋ ਸ਼ਲਗਮ ਹੋਣਗੇ ਤਾਂ ਸਾਡੀ ਫੈਮਿਲੀ ਦਾ ਸਰਦਾ ਵਾ, ਤੇ ਉਹ ਸੀਗੇ ਕਿੱਲੋ ਹੀ। ਤੇ ਫਿਰ ਮੈਂ ਸ਼ਲਗਮ ਮੈਂ ਕਿਹਾ ਚੱਲ ਫਿਰ ਸ਼ਲਗਮ ਬਣਾ ਲੂੰਗੀ ਥੋੜ੍ਹਾ ਟਾਈਮ ਰੁਕ ਕੇ। ਇੱਥੇ ਮੈਂ ਆਲੂ ਬੜੀ ਬਣਾ ਕੇ ਫਿਰ ਮੈਂ ਥੋੜ੍ਹਾ ਟਾਈਮ ਧੁੱਪੇ ਬੈਠ ਗਈ ਸੀ ਬੇਟੀ ਨੂੰ ਲੈ ਕੇ। ਇਹਨੂੰ ਨਲਾਤਾ ਸੀਗਾ, ਨਹਾਉਣ ਸਾਰੇ ਸੌਂ ਗਈ ਸੀ ਤੇ ਇਹਦੇ ਵਾਲਾਂ 'ਤੇ ਤੇਲ ਤੂਲ ਲਾਉਣ ਵਾਲਾ ਸੀ, ਕਿਉਂਕਿ ਜਿੱਦ ਕਰਨ ਲੱਗੀ ਸੀ ਵੀ ਮੈਨੂੰ ਜਲਦੀ ਸੁਲਾ ਦਿਓ, ਤੇ ਇਸ ਲਈ ਫਿਰ ਮੈਂ ਇਹਨੂੰ ਤੰਗ ਨਹੀਂ ਕੀਤਾ ਹੈਗਾ ਜ਼ਿਆਦਾ, ਫਿਰ ਇਹਨੂੰ ਮੈਂ ਸੁਲਾ ਹੀ ਦਿੱਤਾ ਸੀਗਾ। ਬੇਟਾ ਪੇਪਰ ਦੇ ਕੇ ਆਇਆ ਸੀ ਤੇ ਇਹ ਵੀ ਇੱਥੇ ਮੇਰੇ ਕੋਲੇ ਕੱਪੜੇ ਕੁੱਪੜੇ ਆਪਣੇ ਚੇਂਜ ਕਰਕੇ ਯੂਨੀਫਾਰਮ ਤੇ ਇੱਥੇ ਬੈਠ ਗਿਆ ਸੀ ਮੇਰੇ ਕੋਲ, ਤੇ ਅਸੀਂ ਗੱਲਾਂ ਮਾਰਦੇ ਸੀ। ਜੇ ਮੈਂ ਉਹਨੂੰ ਸਰਗੁਣ ਉਹਨੂੰ ਲੈਂਦੀ ਸੀਗੀ ਬੇਟੇ ਨੂੰ ਆਪਣੀ ਗੋਦ ਦੇ ਵਿੱਚ, ਤਾਂ ਸਰਗੁਣ ਖੜ੍ਹ ਕੇ ਦੇਖਦੀ ਸੀ ਵੀ ਹਾਏ ਮੈਨੂੰ ਨਹੀਂ ਲਿਆ, ਹੈ ਨਾ। ਤੇ ਫਿਰ ਮੈਂ ਉਹਨੂੰ ਬੁਲਾ ਕੇ ਪਿਆਰ ਕਰਦੀ ਸੀ, ਫਿਰ ਭੱਜ ਕੇ ਆਉਂਦੀ ਸੀ। ਮਤਲਬ ਇੱਦਾਂ ਨਾ ਬੜਾ ਇਹਨਾਂ ਨੇ ਉਹ ਕੀਤਾ ਇੱਕ ਦੂਜੇ ਦਾ, ਮਤਲਬ ਇਹਨਾਂ ਨੂੰ ਜਿੱਦ ਜਿਹੀ ਹੋਈ ਹੋਈ ਹੁੰਦੀ ਸੀਗੀ ਵੀ ਸਾਨੂੰ ਪਿਆਰ ਕਰੇ ਮੰਮੀ। ਤੇ ਸ਼ਲਗਮ ਲੱਗ ਗਈ ਸੀ ਹੁਣ ਮੈਂ ਇੱਥੇ ਬੈਠ ਕੇ ਧੁੱਪੇ ਬੈਠ ਕੇ ਸ਼ਲਗਮ ਕੱਟੇ, ਬੱਚੇ ਮੇਰੇ ਕੋਲ ਖੇਡੀ ਜਾਂਦੇ ਸੀਗੇ। ਤੇ ਇੱਥੇ ਮੈਂ ਸ਼ਲਗਮ ਸ਼ੁਲਗਮ ਕੱਟ ਲਏ ਦੁਪਹਿਰੇ, ਤੇ ਉਸ ਤੋਂ ਬਾਅਦ ਸ਼ਾਮ ਨੂੰ ਫਿਰ ਸੈਰ ਕਰਨ ਤੋਂ ਬਾਅਦ ਸੈਰ ਕਰਕੇ ਆਈ, ਫਿਰ ਉਸ ਤੋਂ ਬਾਅਦ ਮੈਂ ਆ ਕੇ ਸ਼ਲਗਮ ਨੂੰ ਸ਼ਲਗਮਾਂ ਦੀ ਸਬਜ਼ੀ ਨੂੰ ਤੜਕਾ ਲਗਾਇਆ, ਕਿਉਂਕਿ ਫਿਰ ਮੈਂ ਕੱਟ ਕੇ ਰੱਖ ਜਾਂਦੀ ਹੁੰਦੀ ਹਾਂ। ਸੈਰ ਕਰਨ ਗਏ ਕਈ ਵਾਰੀ ਨਾ ਹੋ ਜਾਂਦਾ ਵਾ ਵੀ ਚਲੋ ਥੋੜ੍ਹਾ ਜਿਹਾ ਜ਼ਿਆਦਾ ਘੁੰਮ ਲੈਂਦੇ ਹਾਂ, ਥੋੜ੍ਹਾ ਜਿਹਾ ਵੱਡਾ ਚੱਕਰ ਕੱਢ ਲੈਂਦੇ ਹਾਂ, ਹੈ ਨਾ। ਵੈਸੇ ਸਾਡੀ ਚਾਲੀ ਮਿੰਟ ਦੀ ਸੈਰ ਹੁੰਦੀ ਆ ਰੋਜ਼, ਤੇ ਕਈ ਵਾਰ ਉੱਪਰ ਵੀ ਚਲਿਆ ਜਾਂਦਾ ਟਾਈਮ, ਹੈ ਨਾ, ਦਾ ਪੰਜ ਦਸ ਮਿੰਟ ਹੋਰ ਵੀ ਉੱਪਰ ਲਗਾ ਲੈਂਦੇ ਹਾਂ। ਫਿਰ ਆ ਕੇ ਦਸ ਪੰਦਰਾਂ ਮਿੰਟ ਰੈਸਟ ਵੀ ਚਾਹੀਦੀ ਹੁੰਦੀ ਆ, ਕਿਉਂਕਿ ਪੇਨ ਹੋਣ ਲੱਗ ਜਾਂਦੀ ਆ ਲੈਗ ਦੇ ਵਿੱਚ, ਲੈਗਸ ਦੁਖਣ ਲੱਗ ਜਾਂਦੀਆਂ ਨੇ, ਲੱਤਾਂ ਦੁਖਣ ਲੱਗ ਜਾਂਦੀਆਂ ਨੇ। ਫਿਰ ਆ ਕੇ ਥੋੜ੍ਹਾ ਟਾਈਮ ਬੈਠ ਜਾਈਦਾ ਵਾ, ਬੈਠ ਕੇ ਫਿਰ ਮੈਂ ਲੱਗਦੀ ਹੁੰਦੀ ਹਾਂ। ਮੈਨੂੰ ਹੋ ਜਾਂਦੇ ਆ। ਆਲਮੋਸਟ ਇੱਥੇ ਸਾਢੇ ਛੇ ਹੋ ਗਏ ਸੀਗੇ ਸਬਜ਼ੀ ਬਣਾਉਣ ਦੀ ਨੂੰ, ਇਸ ਲਈ ਮੈਂ ਕੱਟ ਕੇ ਤਿਆਰ ਕਰਕੇ ਸਾਰਾ ਕੁਝ ਜਾਂਦੀ ਹੁੰਦੀ ਆ। ਮੈਂ ਆ ਕੇ ਜਲਦੀ ਨਾਲ ਤੜਕਾ ਲਗਾ ਦੂੰਗੀ, ਹੈ ਨਾ। ਭਾਂਡੇ ਵਗੈਰਾ ਵੀ ਚੱਕ ਕੇ, ਸਲੈਫ ਵਗੈਰਾ ਸਾਫ਼ ਕਰਕੇ, ਬਸ ਮੈਨੂੰ ਇਹ ਹੁੰਦਾ ਵੀ ਜਾਂਦੀ ਹੋਈ ਮੈਂ ਤੜਕਾ ਲਗਾ ਦੂੰਗੀ ਤੇ ਸਾਰਾ ਐਨ ਰੈਡੀ ਕਰਕੇ ਰੱਖ ਕੇ ਜਾਂਦੀ ਹੁੰਦੀ ਆ। ਬਾਕੀ ਹੁਣ ਮੈਂ ਸਬਜ਼ੀ ਵੀ ਬਣਾਉਣੀ ਆ, ਇਸ ਤੋਂ ਬਾਅਦ ਸਿਸਟਰ ਨੇ ਹੀ ਕਰਨਾ ਕੰਮ, ਉਹੀ ਕਰੂਗੀ ਰੋਟੀ ਸਬ ਰੋਟੀ ਉਹ ਬਣਾਊਗੀ, ਸਬਜ਼ੀ ਮੈਂ ਬਣਾ ਦਿੰਦੀ ਆ ਤੇ ਉਸ ਤੋਂ ਬਾਅਦ ਫਿਰ ਫੜਾ ਦਿੰਦੇ ਆ ਨਾਲੋਂ ਨਾਲ, ਜਿਵੇਂ ਜਿਵੇਂ ਚਾਹੇ ਮੰਮੀ ਫੜਾ ਦੇਣ ਚਾਹੇ ਮੈਂ। ਸਾਡੇ ਵਿੱਚ ਇੱਦਾਂ ਤਾਂ ਹੈ ਨਹੀਂ ਗਾ ਵੀ ਇਹ ਕੰਮ ਉਹ ਨਹੀਂ ਕਰਨਾ ਵਾ। ਬਸ ਇਹ ਹੈਗਾ ਵੀ ਸਵੇਰ ਸ਼ਾਮ ਦਾ ਜਿਹੜਾ ਉਹ ਇਹ ਹੈਗਾ ਵਾ, ਸਵੇਰੇ ਝਾੜੂ ਪੋਚੇ ਦਾ ਤੇ ਸ਼ਾਮ ਨੂੰ ਰੋਟੀ ਦਾ ਕੰਮ, ਇਹ ਸਿਸਟਰ ਨੇ ਹੀ ਕੀਤਾ ਹੋਇਆ ਵਾ ਵੀ ਮੈਂ ਹੀ ਕਰਨਾ ਵਾ, ਹੈ ਨਾ। ਇਹ ਮਤਲਬ ਮਤਲਬ ਇਹ ਹੋ ਜਾਂਦਾ ਵੀ ਉਹਦੇ ਕੋਲ ਟਾਈਮ ਹੀ ਇੰਨਾ ਕੁ ਵੀ ਉਹ ਇਸ ਟਾਈਮ ਦੇ ਵਿੱਚ ਇੰਨਾ ਕੀ ਕੰਮ ਕਰ ਸਕਦੀ ਆ, ਹੈ ਨਾ। ਹੁਣ ਆਪਾਂ ਨੂੰ ਵੀ ਪਤਾ ਹੀ ਆ ਇਹ ਇਹ ਗੱਲ ਦਾ। ਤੇ ਬਾਕੀ ਜੇ ਆਪਾਂ ਹੈ ਨਾ ਇੱਕ ਦੂਜੇ ਨੂੰ ਸਮਝਾਂਗੇ ਤਾਂ ਹੀ ਇੱਕ ਫੈਮਿਲੀ ਬਣੂਗੀ। ਜੇ ਆਪਾਂ ਇੱਕ ਦੂਜੇ ਨੂੰ ਸਮਝਾਂਗੇ ਤਾਂ ਫਿਰ ਉੱਥੇ ਤਾਂ ਇੱਕ ਮਤਲਬ ਮੈਂਬਰ ਰਹਿ ਰਹੇ ਹੋਣਗੇ ਤੇ ਉਹ ਫਿਰ ਫੈਮਿਲੀ ਦਾ ਨਾਮ ਨਹੀਂ ਦੇ ਸਕਦੇ ਆਪਾਂ। ਖੁਸ਼ ਖੁਸ਼ੀ ਫੈਮਿਲੀ ਦੇ ਖੁਸ਼ਹਾਲ ਜਿਹੜੀ ਫੈਮਿਲੀ ਹੋਊਗੀ, ਉਹਦੇ ਵਿੱਚ ਆਪਾਂ ਨੂੰ ਅੰਡਰਸਟੈਂਡਿੰਗ ਜ਼ਰੂਰੀ ਆ। ਜੇ ਮੈਂ ਉਹਨੂੰ ਸਮਝੂੰਗੀ ਤੇ ਉਹ ਮੈਨੂੰ ਸਮਝੂਗੀ, ਫੇਰ ਹੀ ਆਪਾਂ ਹੈ ਨਾ ਕਰ ਸਕਦੇ ਹਾਂ ਕੰਮ ਕਾਜ ਤੇ ਵਧੀਆ ਰਹਿ ਸਕਦੇ ਹਾਂ, ਖੁਸ਼ ਰਹਿ ਸਕਦੇ ਹਾਂ। ਇੱਥੇ ਮੈਂ ਹੁਣ ਪਿਆਜ਼ ਕੱਟ ਕੇ ਤੜਕਾ ਲਗਾ ਲਿਆ ਤੇ ਨਾ ਵਿੱਚ ਹੀ ਪਾਤਾ ਮੈਂ ਟਮਾਟਰ। ਲਸਣ ਹੈ ਨਹੀਂ ਸੀ ਮੇਰੇ ਕੋਲੇ ਤੇ ਇਸ ਲਈ ਮੈਂ ਨਹੀਂ ਪਾਇਆ, ਅਦਰਕ ਮੈਂ ਵਿੱਚ ਹੀ ਕਰ ਲਿਆ ਸੀ ਪਿਆਜ਼ਾਂ ਦੇ। ਤੇ ਬਸ ਇੱਥੇ ਮੈਂ ਥੋੜ੍ਹਾ ਨਮਕ ਪਾ ਕੇ ਟਮਾਟਰ ਤਾਂ ਕਿ ਚੰਗੀ ਤਰ੍ਹਾਂ ਗਲ ਜਾਣ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਲੂੰਗੀ ਮਸਾਲੇ ਨੂੰ। ਮਸਾਲੇ ਨੂੰ ਭੁੰਨ ਕੇ ਵਿੱਚ ਮੈਂ ਥੋੜ੍ਹੀ ਜਿਹੀ ਨਾ, ਮੈਨੂੰ ਮੇਥੀ ਨਹੀਂ ਸੀ ਮਿਲੀ, ਮੇਥੇ ਸੀਗੇ। ਮੇਥੇ ਫਿਰ ਮੈਨੂੰ ਇਹ ਸੀਗਾ ਵੀ ਜੇ ਮੈਂ ਜ਼ਿਆਦਾ ਪਾਤੇ ਤਾਂ ਕੜੱਤਣ ਆ ਜਾਂਦੀ ਆ, ਮੇਥੇ ਥੋੜ੍ਹੇ ਜਿਹੇ ਕੜੱਤਣ ਦੇ ਵਿੱਚ ਹੁੰਦੇ ਆ ਵੀ ਸਬਜ਼ੀ ਦੇ ਵਿੱਚ ਕੜੱਤਣ ਆ ਜੂਗੀ, ਇਸ ਲਈ ਮੈਂ ਥੋੜ੍ਹੇ ਜਿਹੇ ਮੇਥੇ ਪਾਏ ਸੀ ਤਾਂ ਕਿ ਮਿੱਠੀ ਜਿਹੀ ਵੀ ਨਾ ਰਹੇ ਸਬਜ਼ੀ, ਕਿਉਂਕਿ ਸ਼ਲਗਮ ਆ ਜਾਂ ਗਾਜਰ ਹੋ ਗਈ, ਇਹ ਸਬਜ਼ੀ ਮਿੱਠੀ ਜਿਹੀ ਵੀ ਰਹਿ ਜਾਂਦੀ ਆ, ਹੈ ਨਾ। ਤੇ ਇਸ ਲਈ ਫਿਰ ਉਹਨੂੰ ਥੋੜ੍ਹਾ ਜਿਹਾ ਮਤਲਬ ਸਵਾਦ ਜਿਹਾ ਆ ਜਾਵੇ, ਬੈਲੈਂਸ ਜਿਹਾ ਬਣ ਜਾਵੇ, ਇਸ ਲਈ ਮੈਂ ਬਹੁਤ ਥੋੜ੍ਹੇ ਜਿਹੇ ਮੇਥੇ ਪਾਏ ਸੀਗੇ ਤੇ ਜ਼ਿਆਦਾ ਨਹੀਂ ਸੀ ਪਾਏ। ਤੇ ਇਹਦੇ ਨਾਲ ਹੀ ਬਹੁਤ ਬਹੁਤ ਟੇਸਟੀ ਸਬਜ਼ੀ ਬਣੀ ਸੀ। ਇਹਦੇ ਵਿੱਚ ਨਾ ਦੇਸੀ ਘਿਓ ਪਾ ਕੇ ਖਾਓ ਤਾਂ ਹੋਰ ਵੀ ਸਵਾਦ ਲੱਗਦੀ ਆ। ਤੇ ਇੱਥੇ ਮੈਂ ਜਦੋਂ ਮਸਾਲਾ ਮੇਰਾ ਭੁੱਜ ਗਿਆ, ਪਿਆਜ਼ ਟਮਾਟਰ ਹੋ ਗਏ, ਤੇ ਮੈਂ ਸਾਰੇ ਜਿਹੜੇ ਮਸਾਲੇ ਸੀਗੇ, ਹਲਦੀ, ਧਨੀਆ ਪਾਊਡਰ ਤੇ ਲਾਲ ਮਿਰਚ, ਹੈ ਨਾ, ਹਰੀ ਮਿਰਚ ਪਾਤੀ ਸੀ ਮੈਂ ਵਿੱਚ ਹੀ ਪਹਿਲਾਂ ਹੀ। ਤੇ ਬਾਕੀ ਕਿਚਨ ਕਿੰਗ ਮਸਾਲਾ ਮੇਰਾ ਫੇਵਰੇਟ, ਉਹ ਮੈਂ ਪਾਤਾ ਸੀ। ਤੇ ਬਾਕੀ ਇੱਥੇ ਮੈਂ ਸਬਜ਼ੀ ਸਾਰੀ ਧੋ ਕੇ ਵਿੱਚ ਐਡ ਕਰ ਦੂੰਗੀ ਤੇ ਜਿੰਨਾ ਕੁ ਪਾਣੀ ਇਹਦੇ ਵਿੱਚ ਇਹ ਧੋਣ ਦੇ ਨਾਲ ਜਾਊਗਾ, ਬਾਕੀ ਸ਼ਲਗਮਾਂ ਦੇ ਵਿੱਚ ਆਪਣੇ ਦੇ ਵਿੱਚ ਵੀ ਥੋੜ੍ਹਾ ਪਾਣੀ ਹੁੰਦਾ ਤੇ ਉਹਦੇ ਨਾਲ ਇਹ ਬਹੁਤ ਅੱਛੀ ਕੁੱਕ ਹੋ ਜਾਂਦੀ ਆ ਤੇ ਐਕਸਟਰਾ ਪਾਣੀ ਪਾਉਣ ਦੀ ਲੋੜ ਨਹੀਂ ਹੁੰਦੀ। ਬਹੁਤ ਜ਼ਿਆਦਾ ਸਵਾਦ, ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਰੈਡੀ ਹੁੰਦੀ ਆ। ਬਸ ਮੇਰਾ ਇਹੀ ਸਿੰਪਲ ਜਿਹਾ ਤਰੀਕਾ ਵਾ ਤੇ ਮੈਂ ਇਦਾਂ ਹੀ ਬਣਾਉਣੀ ਹੁੰਦੀ ਆ ਤੇ ਸਾਰਿਆਂ ਨੂੰ ਪਸੰਦ ਆਉਂਦੀ ਆ। ਤੇ
ਪਰ ਮੈਂ ਕਿਚਨ ਕਿੰਗ ਮਸਾਲਾ ਜ਼ਰੂਰ ਯੂਜ਼ ਕਰਦੀ ਹੁੰਦੀ ਆ, ਹਨਾ, ਸਬਜ਼ੀ ਦੇ ਵਿੱਚ, ਚਾਹੇ ਉਹ ਗ੍ਰੇਵੀ ਵਾਲੀ ਹੋਵੇ, ਤਰੀ ਵਾਲੀ ਹੋਵੇ, ਜਾਂ ਫਿਰ ਉਹ ਇੱਦਾਂ ਮੈਂ ਸੁੱਕੀ ਸਬਜ਼ੀ ਬਣਾਵਾਂ, ਮੈਨੂੰ ਕਿਚਨ ਕਿੰਗ ਮਸਾਲਾ ਪਾਏ ਤੋਂ ਬਿਨਾਂ ਮੈਨੂੰ ਸਵਾਦ ਨਹੀਂ ਆਉਂਦਾ। ਮੈਂ ਗਰਮ ਮਸਾਲਾ ਨਹੀਂ ਯੂਜ਼ ਕਰਦੀ, ਮੈਂ ਕਿਚਨ ਕਿੰਗ ਮਸਾਲਾ ਯੂਜ਼ ਕਰਦੀ ਹਾਂ ਅਤੇ ਉਹੀ ਬਸ ਮੈਨੂੰ ਇਹੀ ਵਧੀਆ ਲੱਗਦਾ। ਚਾਹੇ ਥੋੜ੍ਹਾ ਜਿਹਾ ਪਾ ਲਓ, ਅੱਧਾ ਚਮਚ ਹੀ, ਪਰ ਉਹਦੇ ਨਾਲ ਹੀ ਨਾ ਬਹੁਤ ਸੋਹਣਾ ਟੇਸਟ ਆ ਜਾਂਦਾ ਵਾ, ਬਹੁਤ ਸਵਾਦ। ਅਤੇ ਹੁਣ ਮੈਂ ਚੰਗੀ ਤਰ੍ਹਾਂ ਇਹ ਕਰ ਦੂੰਗੀ ਮਿਕਸ ਮਸਾਲਿਆਂ ਦੇ ਵਿੱਚ, ਅਤੇ ਮਸਾਲੇ ਅਤੇ ਸ਼ਲਗਮ ਅਤੇ ਜਿਹੜੇ ਮੇਥੇ ਪਾਏ ਆ ਥੋੜ੍ਹੇ ਜਿਹੇ, ਉਹ ਇੱਕ ਜਾਨ ਹੋ ਜਾਣ, ਬਸ ਇੱਦਾਂ ਮੈਂ ਇਹਨਾਂ ਨੂੰ ਮਿਕਸ ਕਰਤਾ। ਮਿਕਸ ਕਰਕੇ ਇਹਨੂੰ ਢੱਕ ਦੂੰਗੀ ਅਤੇ ਸਾਰਾ ਦਿਨ ਅੱਜ ਕਿਚਨ 'ਚ ਹੀ ਨਿਕਲ ਗਿਆ। ਲਓ ਜੀ, ਇਹ ਵੀ ਸਬਜ਼ੀ ਹੋ ਗਈ ਰੈਡੀ। ਆਪਾਂ ਕਰਦੇ ਹਾਂ ਵੀਡੀਓ the and. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।